ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਆਪਾਂ ਵੈਸੇ ਇਹ ਗੱਲ ਹਮੇਸ਼ਾ ਕੀਤੀ ਵੀ ਹੈ, ਪਰ ਤਰਕ ਤਰਕ ਦੀ ਗੱਲ ਮੈਂ ਹਮੇਸ਼ਾ ਕਰਦੀ ਹਾਂ, ਕਿਉਂਕਿ ਤਰਕ ਤੇ ਲੌਜਿਕ ਤੋਂ ਬਿਨਾਂ, ਸਾਇੰਸ ਤੋਂ ਬਿਨਾਂ ਹਰ ਚੀਜ਼ ਦੇ ਲਈ ਤੁਹਾਨੂੰ ਇੱਕ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਪੈਂਦਾ ਹੈ। ਤੇ ਮੇਰੇ ਹਿਸਾਬ ਨਾਲ ਅਗਰ ਤੁਸੀਂ ਕਿਸੇ ਚੀਜ਼ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹੋ ਤਾਂ ਉਹ ਅੱਖਾਂ ਬੰਦ ਤੁਹਾਨੂੰ ਹਨੇਰਾ ਹੀ ਦਿਖਾਉਂਦੀਆਂ ਨੇ। ਉਹ ਚਾਨਣ ਉਦੋਂ ਉਦੋਂ ਹੁੰਦਾ ਹੈ ਜਦੋਂ ਤੁਸੀਂ ਆਪਣੇ ਅੰਦਰ ਨੂੰ ਜਵਾਬ ਦੇਣਾ ਹੁੰਦਾ ਹੈ। ਤਾਂ ਹਨੇਰੇ ਦੇ ਵਿੱਚ ਹੀ ਅਸਲ ਦੇ ਵਿੱਚ ਤੁਸੀਂ ਆਪਣੇ ਅੰਦਰ ਨੂੰ ਭਾਲ ਸਕਦੇ ਹੋ। ਡੂੰਘੀ ਜਿਹੀ ਗੱਲ ਹੈ ਥੋੜ੍ਹੀ ਜਿਹੀ, ਪਰ ਬਿਨਾਂ ਸਿਰ ਪੈਰ ਤੋਂ ਨਹੀਂ ਹੈ। ਸੱਚ ਜਾਣੋ, ਸੱਚ ਜਾਣੋ, ਜਦੋਂ ਤੁਸੀਂ ਅੱਖਾਂ ਬੰਦ ਕਰਦੇ ਹੋ ਤਾਂ ਆਪਣੇ ਆਪ ਨੂੰ ਜਾਣਨ ਦਾ ਮੌਕਾ ਮਿਲਦਾ ਹੈ, ਆਪਣੇ ਅੰਦਰ ਝਾਤੀ ਮਾਰਨ ਦਾ ਮੌਕਾ ਮਿਲਦਾ ਹੈ, ਤੇ ਇਹ ਮੌਕਾ ਹਮੇਸ਼ਾ ਤਰਕ ਨਾਲ ਮਿਲਦਾ ਹੈ, ਵਿਸ਼ਵਾਸ ਨਾਲ ਮਿਲਦਾ ਹੈ। ਮੈਂ ਇੱਕ ਗੱਲ ਪੜ੍ਹੀ ਸੀ, ਕਹਿੰਦੇ ਤਰਕ ਬਹੁਤ ਵਧੀਆ ਕੋਈ ਸਟੀਫਨ ਹੋਏ ਆ, ਬਾਹਰੀ ਤੌਰ ਤੇ ਤਰਕਸ਼ੀਲ ਸੀ ਕੋਈ, ਤੇ ਸਟੀਫਨ ਹਾਕਿੰਗ ਉਹਨਾਂ ਦਾ ਨਾਮ ਸੀ। ਮੈਂ ਲਿਖ ਕੇ ਰੱਖਿਆ ਕਿਉਂਕਿ ਮੈਨੂੰ ਨਾਮ ਯਾਦ ਨਹੀਂ ਰਹਿੰਦੇ। ਤੇ ਕਹਿੰਦੇ ਤਰਕ ਤੋਂ ਡਰਨ ਵਾਲਾ ਸਮਾਜ, ਇਨਸਾਨ ਹਮੇਸ਼ਾ ਗੁਲਾਮ ਰਹਿੰਦਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਸਵਾਲ ਦਾ ਜਵਾਬ ਹੀ ਨਹੀਂ ਦੇ ਸਕਦੇ, ਤੁਹਾਡੇ ਕੋਲ ਤਰਕ ਨਹੀਂ ਹੈ, ਤੁਹਾਡੇ ਕੋਲ ਉਸ ਚੀਜ਼ ਦੀ ਐਕਸਪਲੇਨੇਸ਼ਨ ਨਹੀਂ ਹੈ ਕਿਸੇ ਚੀਜ਼ ਦੀ, ਤਾਂ ਫਿਰ ਤਾਂ ਤੁਸੀਂ ਗੁਲਾਮ ਹੀ ਹੋ। ਮਤਲਬ ਤੁਸੀਂ ਐਵੇਂ ਹੀ ਉਹ ਚੀਜ਼ ਕਰ ਲਈ, ਅਹੇ ਜੀ ਉਹਨੇ ਕਿਹਾ ਸੀ, ਇਹਨੇ ਕਿਹਾ ਸੀ, ਉਹਨੇ ਕਿਹਾ। ਕਿਸੇ ਦੇ ਕਹਿਣ ਤੇ ਵੀ ਤੁਸੀਂ ਕੋਈ ਚੀਜ਼ ਕਰਨੀ ਹੈ ਤਾਂ ਉਹਦਾ ਵੀ ਕੋਈ ਤਰਕ ਹੋਣਾ ਚਾਹੀਦਾ, ਕੋਈ ਲੌਜਿਕ ਹੋਣਾ ਚਾਹੀਦਾ ਹੈ ਨਾ। ਤੇ ਅਸੀਂ ਕੀ ਕਰਦੇ ਹਾਂ, ਭਾਵੇਂ ਉਹ ਚੀਜ਼ਾਂ ਧਰਮ ਨਾਲ ਸੰਬੰਧਿਤ ਹੋਣ, ਭਾਵੇਂ ਉਹ ਕਿਸੇ ਦੇਵਤਾ ਦੇਵੀ ਨਾਲ ਸੰਬੰਧਿਤ ਹੋਣ, ਤੇ ਭਾਵੇਂ ਉਹ ਕਿਸੇ ਬਾਬਿਆਂ ਨਾਲ ਸੰਬੰਧਿਤ ਹੋਣ, ਤੇ ਭਾਵੇਂ ਕਿਸੇ ਵਹਿਮ ਭਰਮ ਨਾਲ ਭਰਮ ਨਾਲ ਸੰਬੰਧਿਤ ਹੋਣ, ਤੇ ਭਾਵੇਂ ਉਹ ਕਿਸੇ ਕਿਸੇ ਵੀ ਚੀਜ਼ ਨਾਲ ਜੋ ਤੁਹਾਡੇ ਮਨ ਨੂੰ ਚੀਜ਼। ਹਾਂ, ਇਹ ਨਹੀਂ ਮੈਂ ਕਹਿੰਦੀ, ਦੇਖੋ ਇੱਕ ਗੱਲ ਹੋਰ ਯਾਦ ਰੱਖਿਓ, ਕਈ ਵਾਰੀ ਅਸੀਂ ਕੀ ਕਰਦੇ ਹਾਂ ਤੇ ਕਹਿ ਦਿੰਦੇ ਹਾਂ ਕਿ ਇੱਕ ਮਾਨਤਾ ਬਣੀ ਹੋਈ ਹੈ, ਇੱਕ ਮਾਨਤਾ ਬਣੀ ਹੋਈ ਹੈ ਕਿ ਇਹ ਚੀਜ਼ ਨੂੰ ਤੁਸੀਂ ਮੰਨਣਾ ਹੈ, ਇੱਕ ਮਾਨਤਾ ਹੈ, ਸਾਡੇ ਵੱਡੇ ਵਡੇਰਿਆਂ ਨੇ ਇੱਕ ਮਾਨਤਾ ਬਣਾਈ ਹੈ, ਉਹਨੂੰ ਮੰਨਣ 'ਚ ਕੋਈ ਹਰਜ ਨਹੀਂ ਹੈ, ਹਰਜ ਨਹੀਂ ਹੈ। ਵਿਸ਼ਵਾਸ ਹੋਣਾ ਚਾਹੀਦਾ ਹੈ, ਤਰਕ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਜੇ ਆਪਾਂ ਤਰਕ ਲੱਭਣ ਚਾਹੀਏ ਤੇ ਇਹ 'ਚ ਤੁਹਾਨੂੰ ਤਰਕ ਨਹੀਂ ਲੱਭਣਾ। ਇਹ ਸਾਡੀ ਮਾਨਤਾ ਸ਼ੁਰੂ ਤੋਂ ਚੱਲੀ ਆ ਰਹੀ ਹੈ ਤੇ ਉਹ ਮਾਨਤਾ ਸਾਨੂੰ ਕਰਨੀ ਵੀ ਚਾਹੀਦੀ ਹੈ। ਹੁਣ ਗੱਲ ਕੀ ਹੋਈ, ਗੱਲ ਲੌਜਿਕ ਇਹ ਆ ਕਿ ਜਦੋਂ ਤੁਸੀਂ ਉਸ ਮਾਨਤਾ ਨੂੰ ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਸਮਝ ਕੇ ਮੰਨ ਰਹੇ ਹੋ ਤਾਂ ਉਹਦੇ ਵਿੱਚ ਕੋਈ ਗਲਤੀ ਵੀ ਨਹੀਂ ਹੈ, ਪਰ ਉਸ ਮਾਨਤਾ ਨੂੰ ਮੰਨਣ ਦੇ ਲਈ ਕਿਸੇ ਦਾ ਨੁਕਸਾਨ ਹੋ ਰਿਹਾ ਤਾਂ ਫਿਰ ਤਾਂ ਬਹੁਤ ਗਲਤ ਗੱਲ ਹੈ। ਕੋਈ ਵੀ ਚੀਜ਼ ਕੋਈ ਵੀ ਚੀਜ਼ ਹੈ, ਉਹ ਤਰਕ ਉਦੋਂ ਬਣਦੀ ਹੈ ਜਦੋਂ ਉਹਦੇ ਵਿੱਚ ਤੁਹਾਡਾ ਫਾਇਦਾ ਭਾਵੇਂ ਹੋਵੇ ਨਾ ਹੋਵੇ, ਤੁਹਾਡੇ ਮਨ ਨੂੰ ਸ਼ਾਂਤੀ ਆ ਰਹੀ ਹੈ, ਠੀਕ ਹੈ, ਤੁਹਾਡਾ ਕੋਈ ਨੁਕਸਾਨ ਨਹੀਂ ਹੋ ਰਿਹਾ, ਤੁਸੀਂ ਜੋ ਕਰ ਰਹੇ ਹੋ ਉਸ ਦਾ ਤੁਹਾਡੇ ਕੋਲ ਇੱਕ ਤਰਕ ਹੈ, ਲੌਜਿਕ ਹੈ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਵੀ ਦੇ ਦਿੰਦੀ ਹਾਂ।
ਮੰਨ ਲਓ ਅਸੀਂ ਕਿਸੇ ਜਗ੍ਹਾ ਤੇ ਮੱਥਾ ਟੇਕਦੇ ਹਾਂ, ਕੋਈ ਹਰਜ ਥੋੜ੍ਹਾ ਹੀ ਹੈ ਮੱਥਾ ਟੇਕਣਾ। ਝੁਕਣ ਨਾਲ ਕੀ ਹੁੰਦਾ? ਕੁਛ ਵੀ ਨਹੀਂ ਹੁੰਦਾ। ਇੱਕ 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 ਰਿਸਪੈਕਟ ਹੁੰਦੀ ਆ, ਹੈ ਨਾ, ਅਤੇ ਝੁਕਣਾ ਚਾਹੀਦਾ ਹੈ, ਰਿਸਪੈਕਟ ਕਰਨੀ ਚਾਹੀਦੀ ਹੈ। ਕੋਈ ਜਗ੍ਹਾ, ਜਿਸ ਜਗ੍ਹਾ ਦੀ ਐਨਰਜੀ ਉੱਥੇ ਅਸੀਂ ਮੱਥਾ ਟੇਕ ਰਹੇ ਹਾਂ, ਅਤੇ ਲੈ ਇੱਥੇ ਕੀ ਹੈ, ਲੈ ਇੱਥੇ ਐਂ ਕਰ ਦੇਣਾ, ਇੱਥੇ ਐਂ ਕਰ ਦੇਣਾ, ਇਹ ਸਾਡਾ ਨਹੀਂ ਹੈ। ਇਹ ਸਾਡਾ ਨਹੀਂ, ਤੁਹਾਡਾ ਨਹੀਂ ਹੈ, ਇਹ ਕਿਸੇ ਦਾ ਵਿਸ਼ਵਾਸ ਹੈ, ਕਿਸੇ ਦੀ ਸ਼ਰਧਾ। ਪਰ ਹਾਂ, ਸਾਡਾ ਨਹੀਂ ਹੈ ਤਾਂ ਸਾਡੇ ਮਨ 'ਚ ਇਸ ਪ੍ਰਤੀ ਸ਼ਰਧਾ ਨਹੀਂ ਹੈ, ਤਾਂ ਉੱਥੇ ਸਿਰ ਝੁਕਾਉਣ ਦਾ ਵੀ ਫਾਇਦਾ ਨਹੀਂ ਹੈ। ਬਿਨਾਂ ਵਜ੍ਹਾ ਤੋਂ ਸਿਰ ਝੁਕਾਉਣ ਦਾ ਵੀ ਫਾਇਦਾ ਨਹੀਂ ਹੈ ਜੇ ਮਨ 'ਚ ਵਿਸ਼ਵਾਸ ਤੇ ਸ਼ਰਧਾ ਨਾ ਹੋਵੇ। ਮੈਂ ਤੇ ਮੱਥਾ ਟੇਕਣਾ ਨਹੀਂ ਸੀ, ਇਹਨੇ ਕਹਿ ਦਿੱਤਾ ਟੇਕ ਲੈ, ਮੈਂ ਟੇਕ ਲਿਆ, ਮੈਂ ਕਿਹਾ ਇੱਥੇ ਕੀ ਆ। ਦੇਖੋ, ਜਾਂ ਤਾਂ ਟੇਕੋ ਨਾ, ਜਾਂ ਇਹ ਕਿ ਇੱਥੇ ਕੀ ਹੈ, ਯਾਨੀ ਕਿ ਗੱਲ ਤਾਂ ਫਿਰ ਉਹੀ ਗੱਲ ਉੱਥੇ ਵਿਸ਼ਵਾਸ ਦੀ ਆ ਗਈ। ਜਿੱਤ ਦਾ ਹਮੇਸ਼ਾ ਵਿਸ਼ਵਾਸ ਹੈ। ਜੇ ਤੁਹਾਡਾ ਵਿਸ਼ਵਾਸ ਹੈ ਨਾ ਕਿ ਇਹ ਚੀਜ਼ ਹੈ ਤਾਂ ਉਹ ਚੀਜ਼ ਹੈ, ਜੇ ਤੁਹਾਡਾ ਵਿਸ਼ਵਾਸ ਨਹੀਂ ਹੈ ਨਾ ਤਾਂ ਉਹ ਚੀਜ਼ ਨਹੀਂ। ਮੈਂ ਇੱਕ ਵਾਰੀ ਬੜੀ ਸੋਹਣੀ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦਿੱਤੀ ਸੀ, ਇੱਕ ਕਹਾਣੀ ਸੁਣਾਈ ਸੀ ਕਿ ਇੱਕ ਵਾਰ ਕੋਈ ਸਾਧੂ ਸੀ ਅਤੇ ਉਹ ਉਹ ਮੈਂ ਤੁਹਾਨੂੰ ਦੱਸਿਆ ਕਿ ਉਹ ਉਹਨੇ ਉਹਦੇ ਗੁਰੂ ਨੇ ਉਹਨੂੰ ਕਿਹਾ ਕਿ ਤੂੰ ਪਾਣੀ 'ਚ ਤਰ, ਅਤੇ ਉਹ ਪਾਣੀ 'ਤੇ ਤਰ ਪਿਆ। ਉਹਨੂੰ ਕਿਹਾ ਤੂੰ ਆਹ ਕਰ, ਉਹ ਉਹਨੇ ਉਹ ਚੀਜ਼ ਕੀਤੀ, ਉਹ ਕਹਿੰਦਾ ਨਹੀਂ ਕਰ ਪਾਉਣੀ, ਉਹਨੇ ਉਹ ਕਰ ਲਈ। ਦੋ ਚਾਰ ਚੀਜ਼ਾਂ ਉਹਨੇ ਇੱਦਾਂ ਦੀਆਂ ਕੀਤੀਆਂ ਅਤੇ ਗੁਰੂ ਨੂੰ ਇਹ ਹੋਇਆ ਕਿ ਇਹ ਮੇਰੇ ਨਾਂ ਦੇ ਵਿਸ਼ਵਾਸ 'ਤੇ ਦੇਖ ਇੰਨੀਆਂ ਚੀਜ਼ਾਂ ਕਰ ਲੈਂਦਾ, ਜੇ ਇਹ ਤੁਰ ਸਕਦਾ ਤਾਂ ਮੈਂ ਵੀ ਤੁਰ ਲੈਂਦਾ ਪਾਣੀ 'ਤੇ। ਪਰ ਜਦੋਂ ਉਹ ਪਾਣੀ 'ਤੇ ਤੁਰਿਆ ਤਾਂ ਉਹ ਗਿਰ ਡੁੱਬ ਗਿਆ, ਮਤਲਬ ਡੁੱਬ ਗਿਆ ਮੀਨਜ਼ ਪਾਣੀ 'ਚ ਗਿਰ ਗਿਆ। ਚਲੋ ਬਾਅਦ 'ਚ ਤਾਂ ਭਾਵੇਂ ਕੱਢ ਹੀ ਲਿਆ ਹੋਵੇ, ਉਹ ਗੱਲ ਨਹੀਂ ਹੈ, ਅਤੇ ਉਹ ਨਿਕਲ ਆਇਆ। ਚਲੋ, ਤਾਂ ਉਸਨੇ ਕਿਹਾ ਕਿ ਮੇਰੇ ਕੋਲ ਤਾਂ ਤੁਰਿਆ ਨਹੀਂ ਗਿਆ ਅਤੇ ਤੂੰ ਕਿਵੇਂ ਤੁਰਿਆ? ਫਿਰ ਗੁਰੂ ਨੇ ਚੇਲੇ ਨੂੰ ਪੁੱਛਿਆ ਅਤੇ ਚੇਲਾ ਕਹਿੰਦਾ ਅੱਜ ਤੋਂ ਬਾਅਦ ਮੇਰੇ ਕੋਲ ਵੀ ਨਹੀਂ ਤੁਰਿਆ ਜਾਣਾ, ਕਿਉਂਕਿ ਉਹਨੂੰ ਵਿਸ਼ਵਾਸ ਸੀ ਕਿ ਇਹਦੇ ਇਹਦਾ ਮੈਂ ਨਾਮ ਲੈ ਰਿਹਾ, ਮੇਰਾ ਗੁਰੂ ਹੈ ਅਤੇ ਮੈਨੂੰ ਤਾਰ ਸਕਦਾ ਅਤੇ ਇਹਦਾ ਆਸ਼ੀਰਵਾਦ ਹੈ ਤਾਂ ਮੈਂ ਤਰ ਜਾਣਾ। ਤੁਸੀਂ ਸਮਝੇ ਨਾ, ਗੱਲ ਹਮੇਸ਼ਾ ਵਿਸ਼ਵਾਸ ਦੀ ਹੈ, ਵਿਸ਼ਵਾਸ ਜਿੱਤ ਹੈ। ਹੁਣ ਆਪਣੇ ਗੁਰੂ ਨੂੰ ਜੇ ਅਗਰ ਅਸੀਂ ਦੇਖ ਲੈਂਦੇ ਹਾਂ, ਗੁਰੂ ਨੂੰ ਨਹੀਂ, ਜਿਹੜੇ ਜਿਹੜਾ ਸਾਡਾ ਆਈਡਲ ਹੁੰਦਾ, ਅਗਰ ਅਸੀਂ ਉਹਨੂੰ ਹੀ ਉਹ ਚੀਜ਼ 'ਤੇ ਉਹ ਚੀਜ਼ ਨਾ ਹੋਵੇ ਤਾਂ ਤੁਸੀਂ ਉਹ ਚੀਜ਼ ਕਰ ਨਹੀਂ ਸਕਦੇ। ਤਾਂ ਇਸੇ ਤਰ੍ਹਾਂ ਟੀਚਰ 'ਤੇ ਵਿਸ਼ਵਾਸ ਹੁੰਦਾ ਇੱਕ ਸਟੂਡੈਂਟ ਨੂੰ ਕਿ ਇਹਨੇ ਆਹ ਸਵਾਲ ਦਾ ਜਵਾਬ ਕੱਢ ਲੈਣਾ, ਸਾਡਾ ਟੀਚਰ ਹੈ, ਲੈ ਮੈਡਮ ਤੋਂ ਪੁੱਛ ਲੈਂਦੇ ਹਾਂ, ਮੈਡਮ ਨੂੰ ਪਤਾ ਹੈ, ਸਰ ਤੋਂ ਪੁੱਛ ਲੈਂਦੇ, ਸਰ ਨੂੰ ਪਤਾ ਹੈ। ਕਿਉਂਕਿ ਜੇ ਸਰ ਹੀ ਕਹੇਗਾ ਕਿ ਮੈਨੂੰ ਤਾਂ ਆਪ ਨਹੀਂ ਪਤਾ, ਤਾਂ ਫਿਰ ਨਿਆਣਿਆਂ ਨੇ ਸੁਆਹ ਪੜ੍ਹਨਾ। ਉਹੀ ਗੱਲ ਕਿ ਇਸੇ ਤਰ੍ਹਾਂ ਨਾਲ ਜਿੱਥੇ ਸਾਡਾ ਵਿਸ਼ਵਾਸ ਹੈ, ਜਿੱਥੇ ਸਾਡੇ ਕੋਲ ਤਰਕ ਹੈ, ਉੱਥੇ ਹੀ ਹਰ ਚੀਜ਼ ਤੁਹਾਨੂੰ ਸ਼ੁਭ ਫਲ ਦਿੰਦੀ ਹੈ। ਜਿੱਥੇ ਵਿਸ਼ਵਾਸ ਨਹੀਂ ਹੈ ਨਾ, ਉੱਥੇ ਕੁਛ ਨਹੀਂ ਹੈ। ਅਤੇ ਉਹੀ ਗੱਲ ਮੁੱਕਦੀ ਗੱਲ ਜਿਹੜੀ ਆਪਾਂ ਹਮੇਸ਼ਾ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਵਿਸ਼ਵਾਸ ਆਪਣੇ ਆਪ 'ਤੇ ਕਰੋ। ਤੁਸੀਂ ਹੋ, ਤੁਸੀਂ ਸਭ ਤੋਂ ਬੈਸਟ ਹੋ, ਤੁਹਾਡੇ ਵਰਗਾ ਦੁਨੀਆ 'ਚ ਕੋਈ ਨਹੀਂ ਹੈ। ਇਹ ਚਿਹਰਾ ਜੋ ਕੁਦਰਤ ਨੇ ਦਿੱਤਾ ਹੈ ਨਾ, ਇਹ ਮੇਰੇ ਮੇਰੇ ਕੋਲ ਹੀ ਆ, ਇਹਦੇ ਵਰਗਾ ਹੈ ਨਹੀਂ ਹੈ। ਮਾਣ ਕਰੋ, ਮਾਣ ਕਰੋ ਆਪਣੇ ਆਪ 'ਤੇ। ਇਹ ਨਹੀਂ ਕਿ ਤੁਸੀਂ ਬਹੁਤ ਖੂਬਸੂਰਤ ਹੋ, ਇਹ ਨਹੀਂ ਤੁਸੀਂ ਬਹੁਤ ਅਟਰੈਕਟਿਵ ਹੋ, ਇਹ ਨਹੀਂ ਕਿ ਤੁਹਾਡੀ ਉਮਰ ਢਲਦੀ ਜਾ ਰਹੀ ਹੈ ਜਾਂ ਵੱਧਦੀ ਜਾ ਰਹੀ ਹੈ ਜਾਂ ਤੁਹਾਨੂੰ ਕੋਈ ਕੀ ਚੀਜ਼ਾਂ ਨੇ, ਇਹ ਕੁਦਰਤ ਨਾਲ ਹੋਣੀਆਂ ਹੀ ਹੋਣੀਆਂ ਨੇ। ਅੱਜ ਨਹੀਂ ਕੱਲ੍ਹ ਇਹ ਚੀਜ਼ਾਂ ਜਾਣਗੀਆਂ, ਪਰ ਇਹ ਹੈ ਅੰਦਰੋਂ ਮਜ਼ਬੂਤ ਰਹੋ, ਅੰਦਰੋਂ ਮਜ਼ਬੂਤ। ਸਾਡੇ ਵਰਗਾ ਕੋਈ ਨਹੀਂ ਹੈ, ਕਿਉਂਕਿ ਸਾਡੇ ਵਰਗਾ ਪੀਸ ਦੁਨੀਆ 'ਚ ਬਣਾਇਆ ਹੀ ਕੋਈ ਨਹੀਂ ਉਹਨੇ। ਅਤੇ ਫਿਰ ਜਦੋਂ ਉਹਨੇ ਸਾਡੇ ਵਰਗਾ ਬਣਾਇਆ ਨਹੀਂ ਤਾਂ ਫਿਰ ਸਾਨੂੰ ਬੈਸਟ ਹੀ ਬਣਾਇਆ ਨਾ। ਅਤੇ ਬਸ ਆਪਣੇ ਆਪ ਨੂੰ ਕਦੇ ਡੋਲਣ ਨਾ ਦਿਓ, ਆਪਣੇ ਆਪ ਨੂੰ ਕਦੇ ਵੀ ਨੀਵਾਂ ਨਾ ਦਿਖਾਓ।
ਕਿਤੇ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਆਪਣੇ ਆਪ ਨੂੰ ਨੀਵਾਂ ਨਾ ਹੋਣ ਦਿਓ। ਜਦੋਂ ਤੁਸੀਂ ਆਪਣੇ ਆਪ ਨੂੰ ਨੀਵਾਂ ਹੋਣ ਦੇ ਦਿੱਤਾ ਨਾ, ਤੇ ਉਦੋਂ ਤੁਸੀਂ ਕਦੇ ਉੱਠ ਨਹੀਂ ਸਕੋਗੇ। ਕੋਈ ਦਿਖਾਉਂਦਾ ਦਿਖਾਈ ਜਾਵੇ, ਕੋਈ ਦਿਖਾਉਂਦਾ ਦਿਖਾਈ ਜਾਵੇ, ਬੜੀ ਦੁਨੀਆ ਦਿਖਾਏਗੀ ਜੀ ਤੁਹਾਨੂੰ। ਕਿਉਂਕਿ ਉੱਪਰੋਂ ਜਦੋਂ ਅਸੀਂ ਤੁਸੀਂ ਤੁਹਾਡਾ ਇੱਕ ਲੈਵਲ ਬਣ ਜਾਂਦਾ ਨਾ, ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਨਾ, ਤਾਂ ਫਿਰ ਥੁੱਕੀ ਜਾਵੇ ਕੋਈ ਕਿੱਥੇ ਥੁੱਕਦਾ ਹੈ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ, ਕਿਸੇ ਨੇ ਕੁਐਸਚਨ ਕੀਤਾ ਸੀ ਕਿ ਇੱਦਾਂ ਕਰਕੇ ਬੈਠਿਆ ਕਰੋ। ਦੇਖੋ, ਹਰ ਕਿਸੇ ਦਾ ਆਪਣਾ ਨਜ਼ਰੀਆ ਅਤੇ ਜਿਹੜੇ ਜਿਹੜੀਆਂ ਜਿਹੜਾ ਕਿਉਂਕਿ ਮੈਂ ਨਾ ਹਰ ਚੀਜ਼ ਦਾ ਮੈਨੂੰ ਲੱਗਦਾ ਹੁੰਦਾ ਕਿ ਥੋੜ੍ਹਾ ਜਿਹਾ ਜਵਾਬ ਦੇਣਾ ਚਾਹੀਦਾ, ਪਰ ਇਹਦੀ ਬੜੀ ਰਿਸਪੈਕਟ ਕੀਤੀ ਮੈਂ ਉਹਨਾਂ ਨੇ ਜਿਨ੍ਹਾਂ ਨੇ ਕੁਐਸਚਨ ਕੀਤਾ ਕੀਤਾ ਕਿ ਇੱਕ ਇੱਕ ਇੱਜ਼ਤ ਹੈ। ਮੇਰੇ ਹਿਸਾਬ ਨਾਲ ਇੱਜ਼ਤ ਮਾਣ ਹਰ ਇਨਸਾਨ ਦੇ, ਇੱਜ਼ਤ ਹਮੇਸ਼ਾ ਅੱਖਾਂ 'ਚ ਹੁੰਦੀ ਹੈ, ਇੱਜ਼ਤ ਹਮੇਸ਼ਾ ਤੁਹਾਡੇ ਨਜ਼ਰੀਏ 'ਚ ਹੁੰਦੀ ਹੈ, ਇੱਜ਼ਤ ਹਮੇਸ਼ਾ ਤੁਹਾਡੀ ਤੁਹਾਡੇ ਅੰਦਰ ਅੰਦਰੂਨੀ ਅੰਦਰੂਨੀ ਤੌਰ 'ਤੇ ਹੁੰਦੀ ਹੈ, ਤੁਹਾਡੇ ਬਾਹਰੀ ਦਿਖਾਵੇ 'ਚ ਇੱਜ਼ਤ ਨਹੀਂ ਹੁੰਦੀ। ਠੀਕ ਹੈ, ਓਕੇ, ਮੈਂ ਵੈਸੇ ਬੜੀ ਰਿਸਪੈਕਟ ਨਾਲ ਕਿਹਾ ਏ ਕਿ ਮੈਂ ਇਹ ਮੇਰੇ ਵਿਚਾਰ ਆ ਆਪਣੇ। ਕਈ ਕਈ ਚੀਜ਼ਾਂ ਅਸੀਂ ਦੁਨੀਆਂਦਾਰੀ ਦੇ ਵਿੱਚ ਸਿਰਫ ਆਪਣੇ ਲਈ ਯੂਜ਼ ਕਰਦੇ ਹਾਂ, ਕੁਝ ਚੀਜ਼ਾਂ ਅਸੀਂ ਦੁਨੀਆਂਦਾਰੀ 'ਚ ਦਿਖਾਵੇ ਲਈ ਯੂਜ਼ ਕਰਦੇ ਹਾਂ। ਹੁਣ ਤੁਸੀਂ ਦੇਖਿਆ ਹੋਣਾ ਆਮ ਤੌਰ 'ਤੇ, ਹੁਣ ਉਹ ਕਹਿੰਦੇ ਆ ਨਾ ਕਿ ਭਗਵੇਂ ਕੱਪੜੇ ਪਾਉਣ ਵਾਲਾ ਹਰ ਸਾਧੂ ਨਹੀਂ ਹੁੰਦਾ, ਪਰ ਅਸੀਂ ਭਗਵੇਂ ਕੱਪੜਿਆਂ ਨੂੰ ਦੇਖ ਕੇ ਬੜੀ ਰਿਸਪੈਕਟ ਕਰ ਜਾਂਦੇ ਹਾਂ, ਪਰ ਉਹ ਰਿਸਪੈਕਟ ਕਰਨੀ ਅਸਲ ਦੇ ਵਿੱਚ ਉਹੀ ਗੱਲ ਕਿ ਤਰਕ ਨਾਲ ਹੁੰਦੀ ਆ। ਰਿਸਪੈਕਟ ਤੁਸੀਂ ਇਨਸਾਨ ਦੇ ਵਿਚਾਰਾਂ ਦੀ, ਇਨਸਾਨ ਇਨਸਾਨ ਦੇ ਸਟੈਂਡਰਡ ਦੀ ਅਤੇ ਇਨਸਾਨ ਦੇ ਤੁਹਾਡੇ ਨਾਲ ਜੁੜਨ ਦੀ ਕਰੋ, ਨਾ ਕਿ ਉਸਦੇ ਭਗਵੇਂ ਪਾਉਣ ਨਾਲ ਕੋਈ ਸਾਧੂ ਨਹੀਂ ਬਣ ਜਾਂਦਾ ਅਤੇ ਗਲਤ ਕੱਪੜੇ ਪਾਉਣ ਨਾਲ ਕੋਈ ਗਲਤ ਨਹੀਂ ਹੋ ਜਾਂਦਾ। ਅਤੇ ਨਾਲ ਅਗਲੇ ਦੀ ਹਰ ਕਿਸੇ ਦੀ ਹਰ ਕਿਸੇ ਦੀ ਆਪਣੀ ਪਸੰਦ ਹੈ, ਆਪਣਾ ਟੇਸਟ ਹੈ। ਅਤੇ ਕੁਛ ਚੀਜ਼ਾਂ ਜਿਵੇਂ ਚਲੋ ਹੁਣ ਤੁਸੀਂ ਸਮਝਦਾਰ ਹੋ, ਬਹੁਤ ਬਹੁਤ ਸਾਰੀਆਂ ਲੇਡੀਜ਼ ਜੋ ਨੇ ਉਹ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਕਿ ਫਰੋਕ ਸੂਟ ਜਿਹੜੇ ਹੁੰਦੇ ਆ ਉਹਨਾਂ ਦੇ ਨਾਲ ਚੁੰਨੀਆਂ ਵਗੈਰਾ ਹੁੰਦੀਆਂ ਨੇ, ਅਤੇ ਮੈਂ ਐਵੇਂ ਲੱਭ ਲੱਭ ਕੇ ਚੁੰਨੀ ਲੈਂਦੀ ਫਿਰਾਂ ਕਿ ਮੇਰੀ ਚੁੰਨੀ ਲੈਣੀ ਜ਼ਰੂਰੀ ਹੈ ਕਿਉਂਕਿ ਚੁੰਨੀ ਨਾਲ ਹੀ ਮੇਰੀ ਇੱਜ਼ਤ ਹੈ। ਹਾਂ ਠੀਕ ਹੈ, ਮੈਂ ਰਿਸਪੈਕਟ ਕਰਦੀ ਹਾਂ, ਮੈਂ ਤੁਹਾਨੂੰ ਕਿਹਾ, ਪਰ ਉਹੀ ਗੱਲ ਕਿ ਇੱਜ਼ਤ ਹਮੇਸ਼ਾ ਇਨਸਾਨ ਦੀ ਨਜ਼ਰਾਂ 'ਚ ਹੁੰਦੀ ਹੈ, ਸਮਝ ਗਏ ਨਾ? ਅਤੇ ਚਲੋ ਫਿਰ ਵੀ ਕਿਸੇ ਨੇ ਪੁੱਛਿਆ ਸੀ ਕਿ ਇਨਵਰਟਰ ਕਿਹੜੀ ਜਗ੍ਹਾ ਲਗਾਉਣਾ ਚਾਹੀਦਾ, ਸ਼ਾਇਦ ਮੈਂ ਉਹ ਕੱਲ੍ਹ ਦੱਸ ਦਿੱਤਾ ਸੀ। ਇਨਵਰਟਰ ਹਮੇਸ਼ਾ ਸਾਊਥ ਈਸਟ ਦਿਸ਼ਾ 'ਚ ਲਗਾਉਣਾ ਚਾਹੀਦਾ। ਅਤੇ ਕੁਛ ਕੁ ਕੁਐਸਚਨ ਅੱਜ ਵੀ ਹੈਗੇ ਆ ਕੀਤੇ ਆ, ਇੱਕ ਕੁਐਸਚਨ ਮੈਂ ਸਵੇਰੇ ਪੜ੍ਹਿਆ ਸੀ, ਅੱਜ ਉਹਨਾਂ ਦਾ ਆਪਾਂ ਪ੍ਰੋਗਰਾਮ ਦੇ ਅਖੀਰ 'ਚ ਜਵਾਬ ਦਿੰਦੇ ਹਾਂ ਅਤੇ ਨਾਲ ਹੀ ਗ੍ਰਹਿਾਂ ਦੇ ਮੁਤਾਬਕ ਦੱਸਾਂਗੇ ਪੰਚਾਂਗ ਮੁਤਾਬਕ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ। ਕਿਸੇ ਨੇ ਪੁੱਛਿਆ ਘਰ ਦੀ ਬਿਜਲੀ ਦਾ ਮੇਨ ਬਾਕਸ ਕਿਹੜੀ ਦਿਸ਼ਾ ਵਿੱਚ ਲਗਾਉਣਾ ਚਾਹੀਦਾ, ਅੱਜ ਇਹਦਾ ਹੀ ਜਵਾਬ ਦਿੰਦੇ ਹਾਂ ਆਪਾਂ, ਕਿਹੜੀ ਦਿਸ਼ਾ 'ਚ ਨਹੀਂ ਲਾਉਣਾ ਚਾਹੀਦਾ ਇਹ ਵੀ ਦੱਸਾਂਗੇ। ਚੰਗਾ, ਚਲੋ ਗ੍ਰਹਿਾਂ ਦੇ ਮੁਤਾਬਕ ਅੱਜ ਸੋਲਾਂ ਮਈ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ, ਤਿਥੀ ਰਹੇਗੀ ਚਤੁਰਥੀ ਤਿਥੀ ਔਰ ਮੂਲ ਨਕਸ਼ਤਰ ਗੰਡਮੂਲ। ਸ਼ਾਮ ਨੂੰ ਛੇ ਵੱਜ ਕੇ ਸੌਰੀ ਸ਼ਾਮ ਨੂੰ ਚਾਰ ਵੱਜ ਕੇ ਅੱਠ ਮਿੰਟ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਹੈ, ਸਿੱਧੀ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਜੀ ਚੰਦਰ ਮਹਾਰਾਜ ਧਨੂ ਰਾਸ਼ੀ ਵਿੱਚ ਗਏ, ਗੁਰੂ ਦੀ ਪਈ ਦ੍ਰਿਸ਼ਟੀ, ਕੀ ਪ੍ਰਭਾਵ ਪਵੇਗਾ ਇਸ ਬਾਰੇ ਜਾਣਦੇ ਹਾਂ।
ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ, ਠੀਕ ਹੈ। ਤੇ ਚਲੋ ਜਾਣਾਂਗੇ ਆਪਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਕੀ ਕਰਨਾ ਤੇ ਕੀ ਨਹੀਂ ਕਰਨਾ ਲੌਜੀਕਲੀ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਜੋ ਦੇਖਿਆ ਜਾਵੇ ਤਾਂ ਤਕਰੀਬਨ ਮੇਸ਼ ਰਾਸ਼ੀ ਦੇ ਲਈ ਬੁੱਧ ਲਗਨ 'ਚ ਰਹਿ ਗਿਆ ਔਰ ਸੂਰਜ ਦੂਸਰੇ ਚਲੇ ਗਿਆ। ਥੋੜ੍ਹਾ ਜਰ ਜੁਰ ਜ਼ਮੀਨ ਦਾ ਝਗੜਾ, ਕਿਸੇ ਨਾਲ ਥੋੜ੍ਹੀ ਪਰੇਸ਼ਾਨੀ ਵੱਧ ਸਕਦੀ ਹੈ ਤੁਹਾਡੀ। ਬਾਣੀ 'ਚ ਮਿਠਾਸ ਅੱਜ ਵੀ ਰੱਖਣੀ ਹੈ। ਗੁਰੂ ਦਾ ਚੰਦਰ ਤੇ ਗੱਜ ਕੇਸਰੀ ਯੋਗ ਬਣ ਰਿਹਾ, ਮਨ ਖੁਸ਼ ਰਹੇਗਾ, ਕੰਮਕਾਰ ਅੱਛਾ ਚੱਲੇਗਾ। ਘਰੇਲੂ ਪਰੇਸ਼ਾਨੀ ਆਪਣੇ ਬੇਟੀ ਨੂੰ ਜਾਂ ਭੈਣ ਨੂੰ ਜਾਂ ਭੂਆ ਦੀ ਸਿਹਤ ਨੂੰ ਲੈ ਕੇ ਥੋੜ੍ਹੀ ਹੋ ਰਹੀ ਹੋਵੇ ਤਾਂ ਪੰਛੀਆਂ ਨੂੰ ਅੱਜ ਵੀ ਤੁਸੀਂ ਸਤਨਾਚਾ ਪਾ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਸੂਰਜ ਲਗਨ ਵਿੱਚ ਆ ਚੁੱਕਾ ਪਰ ਬੁੱਧ ਹਜੇ ਬਾਹਰ ਹੈ। ਇਨਵੈਸਟਮੈਂਟ ਜ਼ਿਆਦਾ ਤੁਹਾਨੂੰ ਕਰਨੀ ਨਹੀਂ ਚਾਹੀਦੀ। ਕੰਮਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਠੀਕ ਠਾਕ, ਬਹੁਤ ਹੀ ਅੱਛੀ ਨਹੀਂ। ਬਾਹਰੀ ਖਾਣੇ ਤੋਂ ਹਜੇ ਵੀ ਪਰਹੇਜ਼ ਰੱਖੋ, ਗੁੱਸਾ ਘੱਟ ਕਰੋ ਤੇ ਸਿਰ 'ਚ ਦਰਦ ਵਗੈਰਾ ਹੋਵੇ ਤਾਂ ਖੂਬ ਸਾਰਾ ਪਾਣੀ ਪੀਓ, ਕੱਲ੍ਹ ਵੀ ਦੱਸਿਆ ਸੀ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਗੁਰੂ ਲਗਨ ਵਿੱਚ ਬਿਰਾਜਮਾਨ ਆ ਗਿਆ ਤੁਹਾਡੇ ਤੇ ਨਾਲ ਦੇਖਿਆ ਜਾਵੇ ਤਾਂ ਚੰਦਰ ਅੱਜ ਬਿਲਕੁਲ ਸਾਹਮਣੇ ਆਇਆ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ, ਥੋੜ੍ਹੇ ਜਿਹੇ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਅੱਜ ਜ਼ਰੂਰ ਪੀਣੀ ਆ ਤੁਸੀਂ ਤੇ ਜਾਂ ਕੇਸਰ ਮੱਥੇ ਤੇ ਲਗਾ ਸਕਦੇ ਹੋ, ਸ਼ੁਭ ਫਲ ਮਿਲੇਗਾ। ਗ੍ਰਹਿਾਂ ਨੂੰ ਹੋਰ ਸ਼ੁਭ ਕਰਨ ਦੇ ਲਈ ਪੀਲੇ ਰੰਗ ਦਾ ਰੁਮਾਲ ਵੀ ਆਪਣੇ ਕੋਲ ਰੱਖੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸ਼ਾਮ ਤੱਕ ਚੱਲੇਗਾ। ਸੱਟ ਚੋਟ ਦਾ ਭੈ ਮਨ ਤੇ ਬਣਨ ਵਾਲਾ ਹੈ। ਥੋੜ੍ਹਾ ਜਿਹਾ ਬੜੇ ਆਰਾਮ ਨਾਲ ਵਾਹਨ ਵੀ ਚਲਾਉਣਾ ਹੈ, ਬੜੇ ਆਰਾਮ ਨਾਲ ਚੱਲਣਾ ਹੈ ਤਾਂ ਕਿ ਨੁਕਸਾਨ ਤੋਂ ਬਚਿਆ ਜਾ ਸਕੇ। ਆਉਣ ਵਾਲੇ ਕੱਲ੍ਹ ਨੂੰ ਲੈ ਕੇ ਥੋੜ੍ਹੀ ਚਿੰਤਾ ਜੋ ਬਣੀ ਹੋਈ ਹੈ, ਗਾਂ ਨੂੰ ਰੋਟੀ ਪਾਉਣ ਤੇ ਸ਼ੁੱਕਰ ਸ਼ੁਭ ਫਲ ਦੇਗਾ ਤੇ ਕੇਤੂ ਦਾ ਵੀ ਸ਼ੁਭ ਫਲ ਮਿਲ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਥੋੜ੍ਹਾ ਜੋੜਾਂ 'ਚ ਦਰਦ ਰਹੇਗਾ ਤੇ ਥੋੜ੍ਹੀ ਜਿਹੀ ਸਰੀਰਕ ਤੌਰ ਤੇ ਲੇਜ਼ੀਪਨ ਦੀ ਜੋ ਪਰੇਸ਼ਾਨੀ ਉਹ ਤੁਹਾਡੀ ਵੱਧ ਸਕਦੀ ਆ। ਕੋਸ਼ਿਸ਼ ਕਰਨੀ ਹੈ ਕੇਸਰ ਤੁਸੀਂ ਵੀ ਮੱਥੇ ਤੇ ਲਾ ਲੈਣਾ। ਚੰਦਰ ਅੱਜ ਤੁਹਾਡੀ ਸੋਚ ਸਥਾਨ ਵਿੱਚ ਹੈ ਤੇ ਸੋਚ ਨੂੰ ਤੇ ਹੋਸ਼ ਨੂੰ ਬਿਲਕੁਲ ਲੈਵਲ ਕਰਕੇ ਚੱਲੋਗੇ, ਦਿਮਾਗ ਤੇ ਮਨ ਨੂੰ ਸਟੇਬਲ ਕਰਕੇ ਚੱਲੋਗੇ ਤਾਂ ਵਧੀਆ। ਹਲਕਾ ਮਿਊਜ਼ਿਕ ਜ਼ਰੂਰ ਸੁਣੋ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ, ਕੰਨਿਆ ਰਾਸ਼ੀ ਤੇ ਕੰਨਿਆ ਲਗਨ ਵਾਲਿਆਂ ਲਈ ਥੋੜ੍ਹੀ ਜਿਹੀ ਪਰੇਸ਼ਾਨੀ ਹਜੇ ਬਣੀ ਹੋਈ ਆ, ਉਹ ਵੀ ਦਿਮਾਗੀ ਤੌਰ ਤੇ, ਹੈ ਨਹੀਂ ਕਿ ਕੋਈ ਨੁਕਸਾਨ ਹੋ ਰਿਹਾ, ਸਾਰੇ ਕੰਮ ਤੁਹਾਡੇ ਠੀਕ ਠਾਕ ਚੱਲਦੇ ਪਏ ਆ, ਪਰ ਉਹੀ ਪੇਟ 'ਚ ਇਨਫੈਕਸ਼ਨ, ਕਦੇ ਦੰਦਾਂ ਦੀ ਪ੍ਰੋਬਲਮ, ਕਦੇ ਜੀਵਨ ਸਾਥੀ ਨਾਲ ਥੋੜ੍ਹੀ ਬਹੁਤੀ ਛੋਟੀ ਮੋਟੀ ਨੋਕ ਝੋਕ ਤੇ ਬਹਿਸਬਾਜ਼ੀ ਹੋ ਜਾਂਦੀ ਆ। ਉਹਨੂੰ ਸ਼ੁਭ ਕਰਨ ਦੇ ਲਈ, ਕਿਉਂਕਿ ਕੇਤੂ ਲਗਨ 'ਚ ਹੀ ਆ, ਤਾਂ ਕੁੱਤੇ ਨੂੰ ਰੋਟੀ ਪਾ ਦਿਓ, ਚੰਗਾ ਰਹੇਗਾ। ਘਰ ਦੀ ਛੱਤ ਨੂੰ ਸਾਫ਼ ਰੱਖਣਾ ਤੁਹਾਡੇ ਲਈ ਸ਼ਨੀ ਦਾ ਸ਼ੁਭ ਫਲ ਲੈਣ ਦੇ ਲਈ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਪੇਪਰ ਵਰਕ ਨੂੰ ਲੈ ਕੇ ਜੋ ਤੁਹਾਡੀ ਕੋਈ ਪਰੇਸ਼ਾਨੀ ਚੱਲੀ ਹੁੰਦੀ ਸੀ ਉਹ ਹੁਣ ਠੀਕ ਹੋ ਜਾਏਗੀ। ਨਾਲ ਹੀ ਕੰਮਾਂ ਕਾਰਾਂ ਦੀ ਸਥਿਤੀ ਸਹੀ ਰਵੇ ਤਾਂ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਤੇ ਕੇਤੂ ਨੂੰ ਸ਼ੁਭ ਕਰਨ ਲਈ ਕਾਲੇ ਚਿੱਟੇ ਤਿਲ ਚੱਲਦੇ ਪਾਣੀ 'ਚੋਂ ਅਗਰ ਲੰਘ ਰਹੇ ਹੋ ਤਾਂ ਜਲ ਪ੍ਰਵਾਹ ਕਰ ਦੇਣਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਨਾਲ ਹੀ ਕੇਤੂ ਦਾ ਨਕਸ਼ਤਰ ਜੋ ਕਿ ਤਕਰੀਬਨ ਹਜੇ ਕੰਨਿਆ ਰਾਸ਼ੀ 'ਚ ਹੈ, ਇਨਕਮ ਸਥਾਨ 'ਚ ਹੀ ਹੈ, ਇਸ ਤੋਂ ਬਾਅਦ ਇਹਨੇ ਚਲੇ ਜਾਣਾ ਜੀ ਤੁਹਾਡੇ ਤਕਰੀਬਨ ਦਸਵੇਂ ਸਥਾਨ 'ਚ, ਹੈ ਨਾ, ਗਿਆਰ੍ਹਵੇਂ ਤੋਂ ਨਿਕਲ ਕੇ ਦਸਵੇਂ 'ਤੇ ਜਾਏਗਾ ਤਾਂ ਕੰਮਕਾਰ ਦੀ ਸਥਿਤੀ ਠੀਕ ਹੁੰਦੀ ਜਾਏਗੀ। ਕੋਈ ਵੀ ਕੰਮ ਨਵਾਂ ਸ਼ੁਰੂ ਕਰਨਾ ਹੈ ਤਾਂ ਸਮੇਂ ਨੂੰ ਜਾਂਚ ਕੇ ਹੀ ਕਰੋ ਤਾਂ ਜ਼ਿਆਦਾ ਵਧੀਆ। ਸੂਰਜ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਥੋੜ੍ਹਾ ਘੱਟ ਬੋਲਣਾ ਤੇ ਨਮਕ ਘੱਟ ਖਾਣਾ ਤੁਹਾਡੇ ਲਈ ਸਹੀ ਰਹੇਗਾ। ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਸਿਹਤ ਹੋਈ ਥੋੜ੍ਹੀ ਜਿਹੀ ਖਰਾਬ, ਨਜ਼ਲਾ ਜ਼ੁਕਾਮ, ਗਰਮੀ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ। ਥੋੜ੍ਹੀ ਬਹੁਤੀ ਗਲੇ ਦੀ ਪ੍ਰੋਬਲਮ ਤੰਗ ਕਰੇਗੀ, ਜ਼ਿਆਦਾ ਨੁਕਸਾਨ ਨਹੀਂ ਹੋਏਗਾ। ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਬਿਲਕੁਲ ਸ਼ੁਭ ਫਲ ਦੇਵੇਗਾ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਥੋੜ੍ਹੀ ਮਾਨਸਿਕ ਕਲਪਾਹਟ ਬਣੀ ਹੈ ਤੇ ਕੰਮ ਬਣਦੇ ਬਣਦੇ ਰੁਕ ਰਹੇ ਆ, ਖਰਚੇ ਵਾਧੂ ਹੋ ਰਹੇ ਆ। ਕਿਸੇ ਨਾਲ ਪੈਸੇ ਦੀ ਚੱਲਦੀ ਪਈ ਸੀ ਤਾਂ ਪਹਿਲਾਂ ਪੈਸਾ ਕਿਸੇ ਨੂੰ ਨਹੀਂ ਦੇਣਾ, ਕੰਮ ਹੋਣ ਤੋਂ ਪਹਿਲਾਂ ਇਹ ਧਿਆਨ ਰੱਖਣਾ, ਨਾਲ ਹੀ ਵਾਈਟ ਜਾਂ ਕਰੀਮ ਕਲਰ ਪਾ ਕੇ ਰੱਖਣਾ। ਅਕੁਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਕੇਤੂ ਅੱਠਵੇਂ ਸਥਾਨ ਵਿੱਚ ਹੈ, ਪੈਰ ਗਿੱਟੇ ਤੇ ਸੱਟ ਲੱਗ ਸਕਦੀ ਹੈ, ਸੰਭਲ ਕੇ ਚੱਲੋ। ਕੀਮਤੀ ਚੀਜ਼ਾਂ ਦੀ ਸੰਭਾਲ ਵੀ ਰੱਖੋ ਤੇ ਗੁੰਮ ਹੋ ਸਕਦੇ ਨੇ ਜਾਂ ਚੋਰੀ ਹੋ ਸਕਦੀਆਂ ਨੇ। ਚਲੋ ਪੈਸੇ ਨੂੰ ਲੈ ਕੇ ਕੋਈ ਪਰੇਸ਼ਾਨੀ ਨਹੀਂ ਆਏਗੀ, ਪਰ ਉਤਾਵਲਾਪਨ ਬੇਚੈਨੀ ਤੋਂ ਤੁਸੀਂ ਆਪ ਹੀ ਬਚਣਾ ਹੈ। ਜਲਦੀ ਜਲਦੀ ਦੇ ਵਿੱਚ ਕਿਤੇ ਕੋਈ ਨੁਕਸਾਨ ਹੀ ਨਾ ਕਰਾ ਬੈਠਣਾ। ਸਹਿਜਤਾ ਨਾਲ ਸੰਭਲ ਕੇ ਚੱਲੋ। ਦੁੱਧ ਮੱਥੇ ਤੇ ਲਾਓ ਤੇ ਦਹੀਂ ਮਲ ਕੇ ਨਹਾਓ। ਪਾਈਸੇਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਕੇਤੂ ਸੱਤਵੇਂ ਸਥਾਨ ਵਿੱਚ ਹੈ। ਬਸ ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਜ਼ਰੂਰ ਯਤਨ ਕਰੋ। ਘਰੇਲੂ ਕੰਮਾਂ ਨੂੰ ਪਹਿਲ ਦਿਓ, ਛੋਟੇ-ਮੋਟੇ ਕੰਮਾਂ ਨੂੰ ਜ਼ਰੂਰ, ਨਹੀਂ ਤਾਂ ਘਰੇਲੂ ਕਲੇਸ਼ ਹੋ ਜਾਏਗਾ। ਜੋ ਵੀ ਤੁਹਾਡੇ ਕੰਮ ਡਿਲੇ ਹੋਏ ਆ ਉਹਨਾਂ ਨੂੰ ਪੂਰਨ ਕਰਨ ਦੇ ਵਿੱਚ ਤੁਹਾਨੂੰ ਆਪਣੀ ਐਨਰਜੀ ਨੂੰ ਸ਼ੁਭ ਰੱਖਣਾ ਚਾਹੀਦਾ, ਮਤਲਬ ਸਹੀ ਤਰੀਕੇ ਨਾਲ ਉਹ ਕੰਮ ਕਰਨੇ ਚਾਹੀਦੇ, ਆਪਣੀ ਐਨਰਜੀ ਮੀਨਸ ਆਪਣੀ ਪੋਜ਼ੀਟਿਵ ਸਕਾਰਾਤਮਕ ਸੋਚ ਲੈ ਕੇ, ਠੀਕ ਆ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਆਪਾਂ ਗ੍ਰਹਿਾਂ ਨੂੰ ਹੋਰ ਸ਼ੁਭ ਕਰ ਸਕਦੇ ਹਾਂ। ਦੇਖੋ, ਘਰ ਦੀ ਬਿਜਲੀ ਦੀ ਆ ਮੇਨ ਬਾਕਸ ਜੋ ਹੈ ਉਹ ਕਦੇ ਵੀ ਨਾਰਥ ਈਸਟ 'ਚ ਨਹੀਂ ਰੱਖਣਾ ਚਾਹੀਦਾ, ਈਸਟ 'ਚ ਵੀ ਨਹੀਂ ਰੱਖਣਾ ਚਾਹੀਦਾ। ਜੇ ਹੋਵੇ ਤਾਂ ਉਹਨੂੰ ਕਵਰ ਕਰਕੇ ਰੱਖੋ ਜਿਹੜੀ ਵੀ ਸਾਈਡ ਦਾ। ਵੈਸੇ ਸਾਊਥ ਵਾਲੀ ਕੰਧ 'ਤੇ ਬਿਜਲੀ ਕਿਉਂਕਿ ਰਾਹੂ ਦੀ ਕਾਰਕ ਹੁੰਦੀ ਹੈ, ਤਾਂ ਨਾਰਥ ਵਾਲੀ ਕੰਧ 'ਤੇ ਕੋਈ ਵੀ ਜ਼ਿਆਦਾ ਸਵਿੱਚਾਂ ਲਗਾਉਣੀਆਂ ਹੀ ਨਹੀਂ ਚਾਹੀਦੀਆਂ, ਪਰ ਕਈ ਵਾਰੀ ਹੁਣ ਜ਼ਰੂਰੀ ਹੁੰਦੀਆਂ ਨੇ ਤਾਂ ਉਹ ਲਗਾਉਣੀਆਂ ਵੀ ਪੈਂਦੀਆਂ ਨੇ। ਪਰ ਸਾਊਥ ਵਾਲੀ ਸਾਈਡ 'ਤੇ ਜ਼ਿਆਦਾ ਬਿਜਲੀ ਦੀਆਂ ਮੇਨ ਸਵਿੱਚ ਦਾ ਬਾਕਸ ਹੈ ਸਾਊਥ ਜਾਂ ਸਾਊਥ ਈਸਟ, ਯਾਨੀ ਕਿ ਦੱਖਣ ਜਾਂ ਪੂਰਬ ਪੱਛਮ ਦੇ ਕੋਨੇ 'ਚ ਲਗਾ ਸਕਦੇ ਹੋ। ਕਦੇ ਵੀ ਉੱਤਰ ਪੱਛਮ ਦੇ ਕੋਨੇ 'ਚ ਨਾ ਲਾਓ, ਉੱਤਰ ਪੂਰਬ ਦੇ ਕੋਨੇ 'ਚ ਵੀ ਨਾ ਲਾਓ। ਉੱਤਰ ਪੱਛਮ 'ਚ ਲਗਾ ਸਕਦੇ ਹੋ, ਕਦੇ ਕਦੇ ਲਗਾ ਸਕਦੇ ਹੋ। ਕਦੇ ਕਦੇ ਮੀਨਸ ਉਹ ਹਵਾ ਦਾ ਖਾਨਾ ਹੈ, ਪਰ ਕਈ ਵਾਰੀ ਬਲਾਸਟ ਹੋ ਜਾਂਦੇ, ਪਰ ਰੈੱਡ ਕਲਰ ਦਾ ਕੋਈ ਉੱਥੇ ਬਾਕਸ ਨਾ ਬਣਾਓ, ਕਵਰ ਕਰਕੇ ਲਾਓ, ਪਰ ਨਾਰਥ ਈਸਟ ਯਾਨੀ ਉੱਤਰ ਪੂਰਬ 'ਚ ਕਦੇ ਨਾ ਲਾਓ। ਸਮਝ ਗਏ ਨਾ ਤੁਸੀਂ? ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।